ਬਾਈ, ਆਹ ਚੀਜ਼ਾਂ ਨੇ ਕਿਸਾਨੀ ਬਹੁਤ ਸੌਖੀ ਕਰਤੀ। ਆਹ ਵੇਖੋ, ਮਿੰਨੀ ਰੂਟਾਵੇਟਰ ਆ ਗਿਆ ਪੈਟਰੋਲ ਵਾਲਾ, ਜਿਹੜਾ ਕਿ ਵਾਹਨ ਨੂੰ ਜਮਾਂ ਭੋਰ ਭੋਰ ਕੇ, ਆਹ ਵੇਖੋ ਕਿੰਨਾ ਵਧੀਆ ਬਣਾ ਰਿਹਾ ਹੈਗਾ। ਕਿਸੇ ਨੇ ਸਬਜ਼ੀ ਲਾਉਣੀ ਆ ਜਾਂ ਜਿਵੇਂ ਕਿਸੇ ਦੇ ਦਰਖਤ ਲਾਏ ਹੁੰਦੇ ਆ, ਕੋਈ ਬਾਗ ਲਾਏ ਹੁੰਦੇ ਆ, ਉੱਥੇ ਟਰੈਕਟਰ ਨਹੀਂ ਚੱਲਦਾ ਤਾਂ ਆਹ ਕੰਮ ਕਰੂਗਾ। ਬਾਈ, ਬੰਦ ਕਰੋ ਮਾੜਾ ਜਿਹਾ। ਕਿੰਨੀ ਕੀਮਤ ਆ ਬਾਈ ਇਹਦੀ?
ਇਹ ਹੈਗਾ ਜੀ ਜਿਹੜਾ ਊਂ ਤਾਂ ਪੈਂਦਾ 45,000 ਦਾ, ਬਟ ਇਹ ਜਿਹੜਾ ਹੁਣ ਆਪਣਾ 1 ਅਪ੍ਰੈਲ ਤੋਂ ਇਹਦਾ ਰੇਟ ਅਸੀਂ 38,000 ਰੁਪਇਆ ਕਰਤਾ।
ਸਬਸਿਡੀ ਦੇਤੀ।
ਸਬਸਿਡੀ ਦੇਤੀ ਇਹਦੇ ਉੱਤੇ, ਤੇ ਇਹਦੇ ਨਾਲ ਤੁਸੀਂ ਕਈ ਕੰਮ ਕਰ ਸਕਦੇ ਹੋ।
ਕਿਹੜੇ ਕਿਹੜੇ ਕੰਮ ਹੋ ਜਾਣਗੇ ਹੋਰ?
ਇਹਦੇ ਨਾਲ ਜਿੰਦਰਾ ਵੀ ਲੱਗ ਜੂ, ਸੁਹਾਗਾ ਵੀ ਲੱਗ ਜੂ, ਇਹਦੇ ਨਾਲ ਕਣਕ ਵੱਢਣ ਵਾਲਾ ਰੀਪਰ ਵੀ ਲੱਗ ਜੂ, ਇਹਦੇ ਨਾਲ ਪਾਣੀ ਵਾਲਾ ਪੰਪ ਵੀ ਲੱਗ ਜੂ, ਇਹਦੇ ਨਾਲ ਸਪਰੇਅ ਵਾਲਾ ਵੀ ਲੱਗ ਜੂ, ਇਹਦੇ ਨਾਲ ਟਰਾਲੀ ਵੀ ਲੱਗ ਜੂ।
ਸਾਰਾ ਕੁਝ ਹੀ ਲੱਗ ਜੂਗਾ?
ਟਰਾਲੀ ਵੀ ਲੱਗ ਜਾਣੀ ਇਹਦੇ ਹਾਂਜੀ ਹਾਂ, ਇਹ ਇੱਕ ਟਰਾਲੀ ਦੇ ਵਿੱਚ 8 ਕੁਇੰਟਲ ਵਜ਼ਨ ਖਿੱਚ ਲੈਂਦਾ।
ਇਹ ਤਾਂ ਫਿਰ ਟਰੈਕਟਰ ਹੀ ਕਹਿ ਲਈ ਉਹਨੇ। ਅੱਛਾ, ਟਾਇਰ ਪੈਂਦੇ ਇਹਦੇ ਫਿਰ?
ਇਹਦੇ ਵਿੱਚ ਟਾਇਰ ਵੀ ਨਾਲ ਮਿਲਦੇ ਨੇ।
ਸਾਰਾ ਕੁਝ ਹੀ 37,000 ਦਾ?
ਇਹ 38,000 ਦੇ ਵਿੱਚ ਇੱਕ ਤਾਂ ਰੋਟਾਵੇਟਰ, ਇੱਕ ਟਾਇਰ ਤੇ ਇੱਕ ਖਾਲਾ ਪਾ ਕੇ ਵੱਟਾਂ ਬਣਾਉਣ ਵਾਲਾ ਰੀਜਰ ਇਹ।
ਅੱਛਾ, ਵੱਟਾਂ ਪਾਉਣ ਵਾਲਾ ਵੀ ਆ।
ਤੇ ਘਰੇ ਪਹੁੰਚ ਹੈ।
ਮਿਲੂ ਕਿੱਥੋਂ ਬਾਈ ਇਹ?
ਇਹ ਮਿਲਦਾ ਜੀ ਲੁਧਿਆਣੇ ਦੇ ਵਿੱਚ ਗਿੱਲ ਪਿੰਡ ਦੇ ਅੰਦਰ ਸਪਰੇਮੈਨ ਦੀ ਫੈਕਟਰੀ ਦੇ ਵਿੱਚ।
ਬਹੁਤ ਵੱਡੀ ਫੈਕਟਰੀ ਆ ਬਾਈ, ਕੋਈ ਆਮ ਦੁਕਾਨ ਨਹੀਂ ਹੈਗੀ, ਇੱਥੇ ਬਹੁਤ ਚੀਜ਼ਾਂ ਬਣਦੀਆਂ ਨੇ। ਸੋ ਵੀਡੀਓ ਸ਼ੇਅਰ ਕਰਕੇ ਆਪਣੇ ਕਿਸਾਨ ਮਿੱਤਰਾਂ ਤੱਕ ਜਰੂਰ ਪਹੁੰਚਾ ਦਿਓ। ਜਿਹਨੇ ਇਹ ਰੂਟਾਵੇਟਰ ਲੈਣਾ ਹੈਗਾ, ਲੁਧਿਆਣੇ ਦੇ ਪਿੰਡ ਗਿੱਲ ਕਲਾਂ ਆ ਜਿਓ। ਧੰਨਵਾਦ ਜੀ।